ਲੋਪੋ ਵਾਲੇ ਕਵੀਸ਼ਰੀ ਜਥੇ ਤੋਂ ਛੇਵੇਂ ਸਤਿਗੁਰੂ ਪਾਤਸ਼ਾਹ ਦੀ ਸਿਫਤ ਇਉਂ ਸੁਣ ਕੇ।
ਮਾਤਾ ਗੰਗਾ ਜੀ ਦੀ ਗੋਦ ਦੇ ਦੁਲਾਰੇ, ਸੁਤ ਪੰਜਵੇਂ ਗੁਰਾਂ ਦੇ ਅਤਿ ਪਿਆਰੇ। ਉਹ ਸਾਹਿਬਾਨਾਂ ਦੀ ਸੁਣੋ ਬੇਨਤੀ, ਹਰ ਦਿਲ ਅੱਜ ਤੁਹਾਨੂੰ ਹੀ ਪੁਕਾਰੇ। ਓ ਮੀਰੀ ਪੀਰੀ ਵਾਲੇ ਪਾਤਸ਼ਾਹ, ਆ ਕੇ ਸੰਗਤਾਂ ਨੂੰ ਬਖਸ਼ੋ ਦੀਦਾਰੇ। ਓ ਮੀਰੀ ਪੀਰੀ ਵਾਲੇ ਪਾਤਸ਼ਾਹ।
ਉਹ ਜਿੰਨੇ ਆਏ ਤੁਹਾਡੇ ਦਰ ਤੇ ਸਵਾਲੀ ਜੀ, ਪਰ ਝੋਲੀਆਂ ਮੁੜੇ ਨਾ ਕੋਈ ਖਾਲੀ ਜੀ। ਹੋ ਤੁਹਾਡੇ ਸੱਚੇ ਦਰਬਾਰ ਚੋਂ ਜਾਣ ਹੱਸਦੇ ਗੁਰੂ ਦੇ ਪਿਆਰੇ। ਹੋ ਮੀਰੀ ਪੀਰੀ ਵਾਲੇ ਪਾਤਸ਼ਾਹ, ਆ ਕੇ ਸੰਗਤਾਂ ਨੂੰ ਬਖਸ਼ੋ ਦੀਦਾਰੇ। ਹੋ ਮੀਰੀ ਪੀਰੀ ਵਾਲੇ ਸ਼ਹਿਨਸ਼ਾਹ।
ਮਨ ਸਾਡੇ ਮੰਦੇ ਪਾਸਿਆਂ ਤੋਂ ਮੋੜ ਦੇ, ਸਾਨੂੰ ਵਿਛੜਿਆਂ ਨੂੰ ਗੁਰੂ ਨਾਲ ਜੋੜ ਦੇ। ਉਹ ਬੱਲਾ ਵਾਗਾ ਦਿਲ ਵਾਗ ਸੀ, ਜਿਵੇਂ ਵਿਛੜੇ ਮਿਲਾ ਦੇ ਦਿਲਦਾਰ। ਉਹ ਮੀਰੀ ਪੀਰੀ ਵਾਲੇ ਬਾਦਸ਼ਾਹ, ਆ ਕੇ ਸੰਗਤਾਂ ਨੂੰ ਬਖਸ਼ੋ ਦੀਦਾਰ। ਉਹ ਮੀਰੀ ਪੀਰੀ ਵਾਲੇ ਬਾਦਸ਼ਾਹ।
ਇਹੀ ਬੇਨਤੀ ਕਰਨ ਭਾਈ ਬੀਬੀਆਂ, ਦਾਤਾ ਸਭ ਦੀਆਂ ਚੱਕ ਦੋ ਗਰੀਬੀਆਂ। ਹੋ ਕਰਕੇ ਨਜ਼ਰ ਮਿਹਰ ਦੀ ਕਰੋ ਕੁੱਲੀਆਂ ਤੋਂ ਮਹਿਲ ਮਨਾਰੇ। ਹੋ ਮੀਰੀ ਪੀਰੀ ਵਾਲੇ ਪਾਤਸ਼ਾਹ, ਆ ਕੇ ਸੰਗਤਾਂ ਨੂੰ ਬਖਸ਼ੋ ਦੀਦਾਰੇ। ਹੋ ਮੀਰੀ ਪੀਰੀ ਵਾਲੇ ਸ਼ਹਿਨਸ਼ਾਹ।
ਜਿਹਨੂੰ ਕਹਿੰਦਾ ਸੀ ਜਹਾਨ ਕਦੇ ਸੱਖਣੀ ਹੋ, ਜੇ ਕਿ ਸਤ ਬੁੱਤ ਕਾਰੀ ਤੋਂ ਸਾ ਲਖਣੀ, ਏਕੇ ਤੋਂ ਸਾਤਾ ਬਾਗੇ ਦਾ ਦਿਆ ਕਰ ਸਾਡੇ ਵੀ ਪਾਰ ਉਤਾਰੇ। ਉਹ ਮੀਰੀ ਪੀਰੀ ਵਾਲੇ ਸ਼ਹਿਨਸ਼ਾਹ, ਆ ਕੇ ਸੰਗਤਾਂ ਨੂੰ ਬਖਸ਼ੋ ਦੀਦਾਰੇ। ਉਹ ਮੀਰੀ ਪੀਰੀ ਵਾਲੇ ਸ਼ਹਿਨਸ਼ਾਹ।
ਮਿਹਰਬਾਨ ਹੋ ਖੁਸ਼ੀ ਦੇ ਘਰ ਆਓ ਜੀ, ਰਾਜਾ ਵਾਂਗੂ ਸਾਨੂੰ ਦੁੱਖਾਂ ਤੋਂ ਛੁਡਾਓ ਜੀ। ਹੋ ਬੱਲਾ ਜੋ ਫੜਾ ਕੇ ਦਾਤਿਆ, ਹਾਂ ਹੋ ਬੱਲਾ ਜੋ ਫੜਾ ਕੇ ਦਾਤਿਆ, ਕਦੇ ਨਰਕਾਂ ਦੇ ਵਿੱਚੋਂ ਸੀ ਵਿਚਾਰੇ। ਹਾਂ ਮੀਰੀ ਪੀਰੀ ਵਾਲੇ ਪਾਤਸ਼ਾਹ, ਆ ਕੇ ਸੰਗਤਾਂ ਨੂੰ ਬਖਸ਼ੋ ਦੀਦਾਰੇ। ਹੋ ਮੀਰੀ ਪੀਰੀ ਵਾਲੇ ਦਾਤਿਆ।
ਤੁਹਾਨੂੰ ਐਵੇਂ ਤਾਂ ਨੀ ਕਹਿੰਦੇ ਸੱਚੇ ਪਾਤਸ਼ਾਹ, ਕਿਉਂਕਿ ਚਰਨਾਂ ਚ ਦੁਨੀਆ ਦੇ ਬਾਦਸ਼ਾਹ। ਉਹ ਲੋਕ ਪਾਰਾ ਲੋਕ ਮਿਲ ਜਿਹਨੂੰ ਮਾਤਾ ਦੇ ਆਪ ਸਹਾਰੇ। ਉਹ ਮੀਰੀ ਪੀਰੀ ਵਾਲੇ ਸ਼ਹਿਨਸ਼ਾਹ, ਆ ਕੇ ਸੰਗਤਾਂ ਨੂੰ ਪਾ ਕੇ ਦੀਦਾਰ। ਉਹ ਮੀਰੀ ਪੀਰੀ ਵਾਲੇ ਬਾਦਸ਼ਾਹ।
ਲਾਡੀ ਪ੍ਰੀਤ ਜਗਦੀਪ ਤੁਹਾਡੇ ਦਾਸ ਨੇ, ਸਦਾ ਕਰਦੇ ਉਹੀ ਅਰਦਾਸ ਨੇ। ਹੋ ਡੁੱਬਦੇ ਹੋਏ ਬੇੜਿਆਂ ਨੂੰ ਤੁਸੀਂ ਲਾ ਦੇ ਪਾਰ ਕਿਨਾਰੇ।
ਹੋ ਮੀਰੀ ਪੀਰੀ ਵਾਲੇ ਬਾਦਸ਼ਾਹ, ਆ ਕੇ ਸੰਗਤਾਂ ਨੂੰ ਪਾ ਕੇ ਦੀਦਾਰ। ਉਹ ਮੀਰੀ ਪੀਰੀ ਵਾਲੇ ਬਾਦਸ਼ਾਹ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਰੂਪ ਹਿਰਦੇ ਵਿੱਚ ਵਸਾ ਕੇ ਬੜੇ ਪ੍ਰੇਮ ਨਾਲ, ਸ਼ਰਧਾ ਨਾਲ ਸਾਰੀ ਸੰਗਤ ਆਖੋ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਪੁਰਖਾਂ ਦੇ ਆਉਣ ਤੇ ਆਓ ਬੜੇ ਪਿਆਰ ਦੇ ਨਾਲ ਆਪਾਂ ਸਾਰੀ ਸੰਗਤ ਉਚਾਰਨ ਕਰੋ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੋ ਸਾਰੀਆਂ ਸੰਗਤਾਂ ਬੜੇ ਪਿਆਰ ਨਾਲ ਸਜੋ। ਹੁਣ ਇਤਿਹਾਸ ਨੂੰ ਮੈਂ ਇੱਥੇ ਕੇਵਲ ਇੱਕ ਦੋ ਸ਼ਬਦਾਂ ਵਿੱਚ ਵਿਰਾਮ ਦੇਵਾਂ। ਇੱਕ ਕਵਿਤਾ ਛੇਵੇਂ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਜਸ ਵਡਿਆਈ, ਉਹ ਆਪਾਂ ਪੇਸ਼ ਕਰਾਂਗੇ। ਉਪਰੰਤ ਗੁਰਬਾਣੀ ਦੇ ਅਮਰ ਕਥਾ ਸਵਾਮੀ ਜੀ ਪਾਸੋਂ ਸਰਵਣ ਕਰਾਂਗੇ। ਧੰਨਵਾਦ ਹੈ। ਸਵਾਮੀ ਜਗਜੀਤ ਸਿੰਘ ਜੀ ਆਪਣੇ ਬੱਚਿਆਂ ਨੂੰ, ਜੱਥੇ ਨੂੰ ਅਸ਼ੀਰਵਾਦ ਭੇਜਦੇ ਆ। ਇਸ ਘੜੀ ਨੂੰ ਕਰੋੜਾਂ ਵਾਰ ਨਮਸਕਾਰ ਹੈ। ਨਾਲ ਆਏ ਹੋਏ ਸਮੂਹ ਸੇਵਾ ਭਾਈ ਬਲਦੇਵ ਸਿੰਘ ਜੀ, ਸੰਤੋਖ ਸਿੰਘ ਜੀ, ਸਭ ਦਾ ਧੰਨਵਾਦ। ਆਓ ਬੜੇ ਪਿਆਰ ਦੇ ਨਾਲ ਆਹ ਕਵਿਤਾ ਆਪ ਇੱਥੇ ਸੁਣੋ ਵੀ ਛੇਵੇਂ ਪਾਤਸ਼ਾਹ ਨੇ ਲੋਪੋ ਨਗਰੀ ਵਿੱਚ ਚਰਨ ਪਾਏ। ਮੱਦੋਕੇ ਨਗਰ ਲੋਪੋ ਤੋਂ ਥੋੜੀ ਦੂਰੀ ਤੇ ਹੈ। ਸੰਗਤ ਨੇ ਬੇਨਤੀ ਕੀਤੀ, ਜਦ ਛੇਵੇਂ ਪਾਤਸ਼ਾਹ ਕਹਿੰਦੇ ਆ, ਭਾਈ ਇੱਥੋਂ ਲੋਪੋ ਨਗਰ ਕਿਤਨੀ ਕੁ ਦੂਰ ਹੈ? ਸੰਗਤ ਨੇ ਬੇਨਤੀ ਕੀਤੀ, ਆਪ ਨਾ ਜਾਓ, ਤੁਹਾਡਾ ਸਤਿਕਾਰ ਨਹੀਂ ਹੋਣਾ। ਤੇ ਸਤਿਗੁਰ ਕਹਿਣ ਲੱਗੇ ਵੀ ਘੋੜੇ ਤੇ ਕਾਠੀ ਪਾਓ।
ਜਦੋਂ ਆਪਾਂ ਸ਼ਾਮਲ ਹੁੰਨੇ ਆ ਤਾਂ ਇੱਥੋਂ ਜੀਵਨ ਦੀ ਜਾਂਚ ਮਿਲਦੀ ਹੈ, ਜੀਵਨ ਦਾ ਗਿਆਨ ਮਿਲਦਾ। ਯੋਗ ਗੁਰੂ ਰੂਪ, ਗੁਰੂ ਪਿਆਰੀ ਗੁਰੂ ਸੰਗਤ ਜੀ, ਪਹਿਲਾਂ ਗੁਰੂ ਪਾਤਸ਼ਾਹ ਨੂੰ ਕੋਟਾਨ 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 ਵਾਰ ਨਮਸਕਾਰ।
ਫਿਰ ਸਾਰੀ ਆਈ ਹੋਈ ਗੁਰਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਵਿੱਚੋਂ ਜੀਓ ਆਇਆਂ। ਭਾਗਾਂ ਭਰਿਆ ਸਮਾਂ, ਗੁਰੂ ਜੀ ਦੀ ਅਪਾਰ ਕਿਰਪਾ ਹੋ ਰਹੀ ਹੈ। ਬੇਅੰਤ ਗੁਰ ਸੰਗਤਾਂ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੈ। ਬੇਸ਼ੱਕ ਥੋੜਾ ਸਮਾਂ ਮੌਸਮ ਵੀ ਖਰਾਬ ਹੋ ਗਿਆ, ਪਰ ਸੰਗਤਾਂ ਦੇ ਪ੍ਰੇਮ ਦੇ ਵਿੱਚ ਕੋਈ ਕਮੀ ਨਹੀਂ। ਬਹੁਤ ਚੜ੍ਹਦੀ ਕਲਾ ਦੇ ਨਾਲ ਗੁਰ ਸੰਗਤਾਂ ਸੇਵਾਵਾਂ ਕਰ ਰਹੇ ਹੈ। ਗੁਰੂ ਜੀ ਦੀ ਕਿਰਪਾ ਦਾ ਆਨੰਦ ਮਾਣ ਰਹੇ ਆ। ਅੱਜ ਆਪਾਂ ਸਾਰੀ ਗੁਰ ਸੰਗਤ ਦੂਸਰੇ ਦਰਬਾਰ ਧਾਰਮਿਕ ਨੂਰੀ ਦੀਵਾਨ ਵਿੱਚ ਹਾਜ਼ਰੀ ਭਰ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਇਹ ਸੰਤ ਸਮਾਗਮ ਹੋ ਰਿਹਾ। ਕਬੀਰ ਸੰਤ ਕੀ ਗੈਰ ਨਾ ਛੋੜੀਐ। ਮਹਾਪੁਰਸ਼ਾਂ ਦਾ ਪਿੱਛਾ ਕਰਨਾ, ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਣਾ, ਪਾਤਸ਼ਾਹ ਦਾ ਜਾਓ ਜਾਣੀ ਦੀ ਉਹਨਾਂ ਦੇ ਰਾਹ ਤੇ ਤੁਰੇ ਚੱਲੋ। ਜੋ ਮਾਰਗ ਦਰਸਾਤਾ ਪੇਖਤ ਹੀ ਪੁਨੀਤ ਹੋਏ ਭੇਟਤ ਜਪੀਐ ਨਾਉ। ਉਹਨਾਂ ਦੇ ਨਾਲ ਮਿਲਣ ਦੇ ਨਾਲ ਹੀ ਜੀਵਨ ਦੇ ਸ਼ੁੱਧ ਕਾਰਜ ਹੋ ਜਾਂਦੇ ਆ। ਪ੍ਰਭੂ ਦੀ ਬੰਦਗੀ ਨਾਮ ਸਿਮਰਨ ਦਾ ਮਹਾਤਮ ਜਿਹੜਾ, ਇਹਦੀਆਂ ਆਪਾਂ ਪ੍ਰਾਪਤੀਆਂ ਕਰ ਲੈਂਦੇ ਆ। ਕਬੀਰ ਜੀ ਮਹਾਨ ਭਗਤ ਨੇ, ਜਿਨ੍ਹਾਂ ਨੇ ਆਤਮਿਕ ਰਸ ਦੀ ਪ੍ਰਾਪਤੀ ਕਰੀ ਹੈ। ਫਿਰ ਉਹਨਾਂ ਨੇ ਸਾਨੂੰ ਦਰਸਾਇਆ ਵਾ, ਹੇ ਜੀਵ, ਜੀਵਨ ਦੇ ਵਿੱਚ ਕਰਮ ਕਰਦੇ ਆ, ਪਰ ਵਿਸ਼ੇਸ਼ ਉੱਤਮ ਕਰਮ ਜਿਹੜਾ ਉਹਦਾ ਭਾਵ ਦੱਸਿਆ। ਕੀ ਕਹਿੰਦੇ? ਕਬੀਰ ਸੇਵਾ ਕੋ ਦੋਇ ਭਲੈ, ਇੱਕ ਸੰਤ ਇੱਕ ਰਾਮ। ਰਾਮ ਦੇ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ।
ਮਹਾਤਮਾ ਮਹਾਪੁਰਸ਼ਾਂ ਦਾ ਜੀਵਨ ਦਾ ਕਰਮ ਹੈ ਨਾਮ ਜਪਣਾ ਔਰ ਜਪਾਉਣਾ, ਸੇਵਾ ਕਰਨੀ ਔਰ ਕਰਾਉਣੀ, ਸਤਸੰਗ ਕਰਨਾ ਕਰਾਉਣਾ, ਪੁੰਨਦਾਨ ਕਰਨਾ ਕਰਾਉਣਾ, ਗੁਰੂ ਮਹਾਰਾਜ ਦੇ ਹੁਕਮ ਦੀ ਪਾਲਣਾ ਆਪ ਕਰਨੀ, ਦੂਜਿਆਂ ਦਾ ਮਾਰਗਦਰਸ਼ਨ ਕਰਨਾ, ਸੁਨੇਹਾ ਦੇਣਾ। ਕਿਉਂਕਿ ਜਿਹੜਾ ਪਰਮੇਸ਼ਰ ਹੈ, ਅਕਾਲ ਪੁਰਖ ਨਿਰੰਕਾਰ, ਸਾਰੀ ਆਪਾਂ ਉਹਦੀ ਪਰਜਾ ਹੈ। ਤੇ ਸੰਤਾਂ ਦਾ ਕਾਰਜ ਹੈ ਵੀ ਹੋਕਾ ਦੇਣਾ, ਲੋਕੋ ਜਾਗਦੇ ਰਹੋ ਬਈ। ਆ ਜਿਹੜਾ ਜੀਵਨ ਹੈ ਇਹ ਬਹੁਤ ਬੇਸ਼ਕੀਮਤੀ ਹੈ। ਜਿੱਥੇ ਆਪਾਂ ਇਹਦਾ ਲਾਹਾ ਪ੍ਰਾਪਤ ਕਰਦੇ ਹਾਂ, ਉੱਥੇ ਵਿਸ਼ਿਆਂ ਵਿਕਾਰਾਂ ਤੇ ਬਚਣ ਲਈ ਸਾਨੂੰ ਸੁਚੇਤ ਰਹਿਣਾ ਪੈਣਾ ਹੈ। ਜਿਸ ਤਰ੍ਹਾਂ ਚੌਕੀਦਾਰ ਸੁਚੇਤ ਕਰਦਾ, ਜਾਗਦੇ ਰਹੋ, ਕਿਉਂਕਿ ਕੋਈ ਮਾੜੀ ਸੋਚ ਵਾਲਾ ਪੁਰਸ਼ ਤੁਹਾਡੇ ਮਹੱਲੇ ਵਿੱਚ, ਤੁਹਾਡੇ ਘਰਾਂ ਵਿੱਚ ਨਾ ਆਵੇ, ਤੁਹਾਡਾ ਧਨ ਦੌਲਤ ਮਾਲ ਕੋਈ ਚੁਰਾ ਕੇ ਨਾ ਲੈ ਜੇ। ਪਰ ਮਹਾਤਮਾ ਲੋਕ ਕਹਿੰਦੇ, ਲੋਕੋ ਜ਼ਿਆਦੇ ਸੁਚੇਤ ਹੋ ਜਾਓ, ਚੋਰ ਤੁਹਾਡੇ ਘਰ ਵੜ ਗਏ ਆ। ਇਹ ਸਾਡੇ ਸੁੱਖ, ਸਾਡੀਆਂ ਖੁਸ਼ੀਆਂ, ਸਾਡਾ ਨਾਮ ਧਨ, ਸਾਡੇ ਸ਼ੁਭ ਪਦਾਰਥਾਂ ਨੂੰ ਚੁਰਾ ਰਹੇ ਆ।
ਸੰਗਤ ਨੂੰ ਪਹਿਲਾਂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਗੁਰ ਸੰਗਤ ਨੂੰ ਬੇਨਤੀ ਕਰਨੀ ਆ ਵੀ ਗੁਰੂ ਪਿਆਰਿਓ, ਆ ਜਿਹੜੇ ਪਾਵਨ ਪਵਿੱਤਰ ਦਿਹਾੜੇ ਆ, ਇਹ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਅਗਰ ਭਾਵ ਰੱਖਦੇ ਆ, ਦਰਬਾਰ ਸੰਪਰਦਾਇ ਸੰਤ ਆਸ਼ਰਮ ਲੋਪੋ ਸਾਹਿਬ ਵੱਲੋਂ ਲੁਧਿਆਣਾ ਸ਼ਹਿਰ ਦਾਣਾ ਮੰਡੀ ਦੇ ਵਿੱਚ ਤਿੰਨ ਦੀਵਾਨ ਸਜਾਏ। ਅੱਜ ਦੂਸਰੇ ਦੀਵਾਨ ਦੇ ਵਿੱਚ ਆਪਾਂ ਗੁਰਸੰਗਤਾਂ ਹਾਜ਼ਰੀਆਂ ਭਰ ਰਹੇ ਹਾਂ। ਨਾਲ ਦੀ ਨਾਲ ਕੱਲ ਤੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਅਖੰਡ ਪਾਠ ਪ੍ਰਾਰੰਭ ਹੈ, ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ। ਨਾਲ ਸਟੇਜ ਦੇ ਉੱਤੇ ਗੁਰੂ ਇਤਿਹਾਸ ਗੁਰਸੰਗਤਾਂ ਸਰਵਣ ਕਰ ਰਹੀਆਂ।
ਔਰ ਸਤਸੰਗ ਹੋ ਰਿਹਾ ਹੈ। ਇਧਰ ਨਾਲ ਗੁਰੂ ਕੇ ਲੰਗਰ ਚੱਲ ਰਹੇ ਆ ਤੇ ਗੁਰ ਸੰਗਤਾਂ ਬੜੀ ਚੜ੍ਹਦੀ ਕਲਾ ਦੇ ਨਾਲ ਹੁੰਬ ਹੰਭਾ ਕੇ ਪਹੁੰਚ ਰਹੀਆਂ ਨੇ। ਬੇਸ਼ੱਕ ਅੱਜ ਮੌਸਮ ਵੀ ਖਰਾਬ ਹੋ ਗਿਆ, ਕਾਫੀ ਬਾਰਿਸ਼ ਹੋ ਗਈ ਇੱਥੇ ਜਿੱਥੇ ਦੀਵਾਨ ਲੱਗਣੇ ਆ, ਪਰ ਗੁਰ ਸੰਗਤ ਦਾ ਠਾਠਾਂ ਮਾਰਦਾ ਇਕੱਠ ਤੇ ਛੱਲਾਂ ਮਾਰਦਾ ਅੰਦਰਲਾ ਪ੍ਰੇਮ ਪਿਆਰ ਹੈ, ਜੋ ਬੜੀ ਚੜ੍ਹਦੀ ਕਲਾ ਨਾਲ ਗੁਰ ਸੰਗਤਾਂ ਸ਼ਾਮਲ ਹੈ। ਤੇ ਇਹ ਜਿਹੜੇ ਦੀਵਾਨ ਨੇ, ਆਪਣਾ ਇੱਕੋ ਹੀ ਮਕਸਦ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਜਿਹੜਾ ਸੁਨੇਹਾ, ਏਕ ਪਿਤਾ ਏਕਸ ਕੇ ਹਮ ਬਾਰਕ। ਉਹ ਲੋਗੋ, ਆਪਾਂ ਸਾਰੇ ਹੀ ਇੱਕੋ ਹੀ ਪਰਮ ਪਿਤਾ ਪਰਮੇਸ਼ਰ ਦੇ ਧੀਆਂ ਪੁੱਤਰ ਹੈ। ਆਓ ਰਲ ਮਿਲ ਕੇ ਰਹੀਏ, ਆਓ ਇੱਕ ਦੂਜੇ ਦਾ ਸਤਿਕਾਰ ਕਰੀਏ, ਆਓ ਇੱਕ ਦੂਜੇ ਨਾਲ ਰਲ ਮਿਲ ਕੇ ਆਪਾਂ ਲੋਕ ਭਲਾਈ ਦੇ ਕਾਰਜ ਕਰੀਏ, ਆਓ ਇੱਕ ਦੂਜੇ ਦੀ ਸਾਂਝੀਵਾਲਤਾ, ਦੁੱਖ ਸੁੱਖ ਦੇ ਪਰ ਭਾਈਚਾਰਕ ਸਾਂਝਾਂ ਬਣਾਈਏ। ਔਰ ਨਾਲ ਅੱਜ ਦਾ ਜਿਹੜਾ ਪਾਵਨ ਦਿਨ ਹੈ, ਇੱਥੇ ਹਰ ਸਾਲ ਆਪਾਂ ਜਦੋਂ ਦੀਵਾਨ ਲਾਉਣੇ ਆ ਤਾਂ ਵਿਚਕਾਰਲੇ ਦੀਵਾਨ 'ਚ ਮੂਲ ਮੰਤਰ ਦੀਆਂ ਦਾਤਾਂ, ਬਖਸ਼ਿਸ਼ਾਂ ਗੁਰ ਸੰਗਤ ਆਪਣੀਆਂ ਪ੍ਰਾਪਤ ਕਰਦੇ ਆ ਆਪਾਂ ਸਾਰੇ। ਇਹ ਚਾਲੀ ਦਿਨ ਦਾ ਜਾਪ ਰੋਜ਼ਾਨਾ ਪੰਜ ਸੌ ਚਾਲੀ ਵਾਰੀ, ਇਹ ਮਾਫ ਪੰਜ ਸੌ ਵੀਹ ਵਾਰੀ ਰੋਜ਼ਾਨਾ ਜਾਪ ਹੁੰਦਾ, ਪੰਜ ਮਾਲਾ ਕਰਦੇ ਆ ਔਰ ਚਾਲੀ ਦਿਨ ਕਰਿਆ ਜਾਂਦਾ। ਇਹ ਬਹੁਤ ਗੁਰ ਸੰਗਤਾਂ ਦੇ ਵਿੱਚ ਪ੍ਰੇਮ ਪਿਆਰ ਹੈ। ਤੇ ਬਾਕੀ ਦੁਨੀਆਦਾਰੀ ਦਾ ਹੁਣ ਤੁਹਾਨੂੰ ਪਤਾ ਹੈ ਵੀ ਵਾਤਾਵਰਨ ਕਿਹੋ ਜਿਹਾ ਵਾ, ਮਾਹੌਲ ਪੰਜਾਬ ਦੇ ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਹੈ, ਪਾਣੀ ਦੀਆਂ ਮਾਰਾਂ ਪਈਆਂ, ਪਰ ਗੁਰੂ ਮਹਾਰਾਜ ਦੀ ਬਖਸ਼ਿਸ਼ ਕਿਰਪਾ ਨਾਲ ਪੰਜਾਬ ਦੇ ਲੋਕਾਂ ਨੇ ਰਲ ਮਿਲ ਕੇ ਬੜੀ ਸਹਾਇਤਾ ਕਰੀ ਹੈ। ਬਹੁਤ ਚੜ੍ਹਦੀ ਕਲਾ ਦੇ ਨਾਲ ਗੁਰ ਸੰਗਤਾਂ ਇਮਦਾਦ ਕਰ ਰਹੀਆਂ। ਤੇ ਮੈਂ ਇੱਕੋ ਹੀ ਬੇਨਤੀ ਕਰੂੰ ਵੀ ਆਓ ਆਪਾਂ ਰਲ ਮਿਲ ਕੇ ਉਹਨਾਂ ਸੱਜਣਾਂ ਦੀ ਸਹਾਇਤਾ ਕਰੀਏ ਤੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਮਿਸ਼ਨ ਹੈ, ਕਿਰਤ ਕਰਨੀ, ਵੰਡ ਕੇ ਛਕਣਾ, ਨਾਮ ਜਪਣਾ ਔਰ ਸਰਬੱਤ ਦੇ ਭਲੇ ਲਈ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ, ਇਹ ਹੀ ਸਾਡੇ ਜੀਵਨ ਦਾ ਮੁੱਖ ਮਕਸਦ ਹੈ। ਤੇ ਨਾਲ ਦੀ ਨਾਲ ਬੇਨਤੀ ਹੈ ਗੁਰਸੰਗਤਾਂ ਨੂੰ, ਪਿਆਰਿਓ, ਵਾਤਾਵਰਨ ਨੂੰ ਸਾਂਭੀਏ, ਵੱਧ ਤੋਂ ਵੱਧ ਦਰਖਤ ਲਾਓ। ਰੱਬ ਦਾ ਨਾਂ, ਪਿਤਾ ਤੇ ਮਾਂ ਤਰਵੈਣੀ ਦੀ ਛਾਂ, ਤਿੰਨੇ ਧਿਰਾਂ ਇੱਕੋ ਜਿਹੀਆਂ। ਬੋਹੜ, ਪਿੱਪਲ, ਨਿੰਮ, ਜਿੱਥੇ ਤਰਵੈਣੀ ਹੈ ਉੱਥੇ ਫਲਦਾਰ ਬੂਟੇ, ਛਾਂਦਾਰ ਬੂਟੇ, ਵੈਦਿਕ ਸੁਹਾਂਜਣਾ ਵਰਗੇ ਬਹੁਤ ਅੱਜ ਕੱਲ੍ਹ ਵੈਦਿਕ ਦਰਖਤ ਨੇ, ਬੂਟੀਆਂ ਬੜੇ।
ਫੁੱਲ ਸੋਹਣੇ ਲੱਗਦੇ ਆ। ਨਾਲ ਖੇਤਾਂ ਦੇ ਵਿੱਚ ਕਿੰਨੂ, ਅਮਰੂਦ, ਔਲੇ, ਜਾਮਣਾ, ਇਹੋ ਜਿਹੇ ਆਪਾਂ ਬਗੀਚੀਆਂ ਲਾਈਏ। ਤੇ ਇੱਕ ਲੋਕਾਂ ਨੂੰ ਬੇਨਤੀ ਆ ਵੀ ਹਰ ਪਰਿਵਾਰ ਘਰਾਂ ਦੇ ਵਿੱਚ ਦੁੱਧ ਦਾ ਪ੍ਰਬੰਧ ਆਪ ਕਰੋ, ਕਿਉਂਕਿ ਖਾਣ ਪਾਨ ਜਿਹੜਾ ਸਾਡਾ ਪੰਜਾਬੀਆਂ ਦਾ ਉਹ ਸ੍ਰੇਸ਼ਟ ਪਹਿਲਾਂ ਤੋਂ ਬਹੁਤ ਹੈ, ਪਰ ਅੱਜ ਬਹੁਤ ਜ਼ਰੂਰੀ ਹੈ ਵੀ ਸਾਡਾ ਘਰ ਦਾ ਦੁੱਧ ਹੋਵੇ, ਘਰ ਦਾ ਫਲ ਹੋਵੇ, ਘਰ ਦੀਆਂ ਸਬਜ਼ੀਆਂ ਹੋਣ, ਘਰ ਦੇ ਨਾ ਨਾ ਪ੍ਰਕਾਰ ਦੇ ਅਨਾਜ ਹੋਣ। ਖੇਤੀ ਹੈ ਜਿਹੜੀ, ਇਹ ਇੱਕ ਵਾਰੀ ਲੱਗਦਾ ਸੀ ਲੋਕਾਂ ਨੂੰ ਬਈ ਇਹਦੀ ਤਬਦੀਲੀ ਹੋ ਗਈ, ਕਿਉਂਕਿ ਪਿਛਲੇ ਸਮਿਆਂ ਵਿੱਚ ਉੱਤਮ ਖੇਤੀ, ਮੱਧਮ ਵਪਾਰ ਤੇ ਨਖਿੱਧ ਨੌਕਰੀ ਕਿਹਾ ਜਾਂਦਾ ਸੀ। ਤੇ ਫਿਰ ਲੋਕਾਂ ਦੇ ਮਨ ਵਿੱਚ ਹੋ ਗਿਆ ਉੱਤਮ ਨੌਕਰੀ, ਮੱਧਮ ਵਪਾਰ, ਸ਼ਾਇਦ ਨਖਿੱਧ ਖੇਤੀ। ਪਰ ਨਹੀਂ, ਖੇਤੀ ਉੱਤਮ ਸੀ, ਉੱਤਮ ਹੈ, ਉੱਤਮ ਰਹੂਗੀ। ਇਸ ਲਈ ਭਾਈ ਉਹ ਆਓ ਵੀ ਆਪਾਂ ਕਿਸਾਨ ਪਰਿਵਾਰ ਹੈ, ਚਾਹੇ ਮਜ਼ਦੂਰ ਹੈ, ਰਲ ਮਿਲ ਕੇ ਖੇਤੀ ਕਰੋ। ਵੱਧ ਤੋਂ ਵੱਧ ਸਬਜ਼ੀਆਂ, ਵੱਧ ਤੋਂ ਵੱਧ ਫਲ। ਜਿਵੇਂ ਅੱਗੇ ਸਾਡੇ ਬਜ਼ੁਰਗ ਇੱਕ ਖੇਤ ਦੇ ਵਿੱਚ ਉੱਥੇ ਹੀ ਰਾਜ ਚਿੱਪੜ, ਉੱਥੇ ਹੀ ਖੱਖੜੀਆਂ, ਉੱਥੇ ਹੀ ਖਰਬੂਜੇ, ਉੱਥੇ ਹੀ ਤਰਬੂਜ, ਉੱਥੇ ਹੀ ਤਰਾਂ, ਉੱਥੇ ਹੀ ਅੱਲਾ, ਉੱਥੇ ਹੀ ਕੱਦੂ, ਉੱਥੇ ਹੀ ਪੇਠੇ। ਵੇਖੋ ਕਿੰਨੇ ਪ੍ਰਕਾਰ ਦੀਆਂ ਸਬਜ਼ੀਆਂ ਤੇ ਇਹ ਹੁੰਦੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਗੁਰਸੰਗਤਾਂ ਨੂੰ, ਆਪਾਂ ਵੱਧ ਤੋਂ ਵੱਧ ਖੇਤੀ ਨੂੰ ਉੱਤਮ ਇਹਨੂੰ ਚੜ੍ਹਦੀ ਕਲਾ ਨਾ ਕਰੋ। ਨਾਲ ਆਪਾਂ ਹਰ ਘਰ ਦੇ ਵਿੱਚ ਪੰਜ ਚਾਰ ਮੱਝਾਂ ਦਾ ਰੱਖੋ, ਤਾਂ ਕਿ ਗਊਆਂ ਰੱਖੋ, ਤਾਂ ਕਿ ਦੁੱਧ, ਦਹੀਂ, ਲੱਸੀ, ਮੱਖਣ, ਘੀ ਘਰ ਦਾ ਹੋਵੇ। ਤੇ ਇਹ ਮੇਰੀਆਂ ਬੇਨਤੀਆਂ ਨੇ। ਤੇ ਨਾਲ ਆਓ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਦੇ ਵਿੱਚ, ਬਾਣੀ ਨਾਲ ਜੁੜੋ, ਸਿਮਰਨ ਕਰੋ, ਚੜ੍ਹਦੀ ਕਲਾ ਵਿੱਚ ਰਹੋ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵਿਸ਼ੇਸ਼ ਤੌਰ ਤੇ ਪੰਜਾਬੀ ਜਾਗਰਣ ਟੀਵੀ ਬਹੁਤ ਜਦੋਂ ਵੀ ਆਈਦਾ, ਸਾਡੀ ਆਵਾਜ਼, ਸਾਡੇ ਬੋਲ ਗੁਰਸੰਗਤਾਂ ਤੱਕ ਪਹੁੰਚਾਉਣੇ ਆ। ਸੱਜਣੋ, ਤੁਹਾਡਾ ਬਹੁਤ ਧੰਨਵਾਦ ਤੇ ਤੁਹਾਡਾ ਚੈਨਲ ਚੜ੍ਹਦੀ ਕਲਾ ਵਿੱਚ ਰਵੇ ਤੇ ਲੋਕ ਇਹਨੂੰ ਹੋਰ ਵੀ ਵੱਧ ਤੋਂ ਵੱਧ ਪਿਆਰ ਕਰਨ। ਖੁਸ਼ ਰਹੋ, ਰਾਜੀ ਰਹੋ। ਧੰਨਵਾਦ।